ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ Boondi de laddoo ਬਣਾਉਣ ਲੱਗੇ ਹਾਂ। ਸਮੱਗਰੀ ਦੇਖ ਲਓ, ਸਮੱਗਰੀ ਦੇਖ ਲਓ। ਅੱਧੀ ਕੌਲੀ ਬੇਸਣ ਦੀ ਲਈ ਆ, ਪਾਣੀ ਲਿਆ ਹੈ ਜੀ, ਇਹਦੇ ਵਿੱਚ ਫੂਡ ਕਲਰ ਯੂਜ਼ ਹੋਏਗਾ ਔਰ ਚੀਨੀ। ਤੇ ਇਹਦਾ ਹੁਣ ਅਸੀਂ ਪਤਲਾ ਜਿਹਾ ਘੋਲ ਬਣਾ ਲੈਂਦੇ ਹਾਂ ਬੇਸਣ ਨੂੰ। ਇਹਦੇ ਵਿੱਚ ਕੁਛ ਨਹੀਂ ਪਾਉਣਾ, ਸਿਰਫ ਇਕੱਲਾ ਪਾਣੀ ਦੇ ਨਾਲ ਘੋਲ ਜਿਹਾ ਬਣਾ ਲੈਣਾ ਆ ਔਰ ਚੰਗੀ ਤਰ੍ਹਾਂ ਮਿਕਸ ਕਰ ਲਈਏ, ਗੱਠਾਂ ਜਿਹੀਆਂ ਨਾ ਬਣ ਜਾਣ ਬਸ। ਥੋੜ੍ਹਾ ਜਿਹਾ ਹੋਰ ਪਾਣੀ ਪਾਵਾਂਗੇ। ਆਹ ਦੇਖੋ, ਇੱਦਾਂ ਦਾ ਮਿਕਸਚਰ ਹੀ ਸਾਨੂੰ ਚਾਹੀਦਾ ਹੈ, ਜ਼ਿਆਦਾ ਗਾੜਾ ਨਹੀਂ ਚਾਹੀਦਾ ਔਰ ਜ਼ਿਆਦਾ ਪਤਲਾ ਵੀ ਨਹੀਂ ਚਾਹੀਦਾ। ਮੇਰੇ ਕੋਲ ਸੌਖਾ ਤਰੀਕਾ ਹੈ ਕਿ ਮੈਂ ਪਲਾਸਟਿਕ 'ਚ ਇਹਨੂੰ ਪਾ ਲਾਂਗੀ ਅਤੇ ਇੱਕ ਸਾਈਡ ਤੋਂ ਸ਼ੇਕ ਕਰ ਲਾਂਗੇ। ਆ ਕੈਂਚੀ ਦੇ ਨਾਲ ਮਾੜਾ ਜਿਹਾ ਅਸੀਂ ਛੇਗਾ ਕੱਢਾਂਗੇ, ਜ਼ਿਆਦਾ ਨਹੀਂ ਵੱਡਾ ਕਰਨਾ, ਥੋੜ੍ਹਾ ਜਿਹਾ। ਆ ਦੇਖੋ, ਛੇਗਾ ਕੱਢਾਂਗੇ ਅਤੇ ਬੂੰਦੀ ਬਣਾਉਣੀ ਸਟਾਰਟ ਕਰ ਦਾਂਗੇ। ਆ ਦੇਖੋ, ਬਹੁਤ ਸੋਹਣੀ ਬਣ ਗਈ। ਆ ਦੇਖੋ ਜੀ, ਜ਼ਿਆਦਾ ਕਰੰਚੀ ਨਹੀਂ ਕਰਨੀ ਬੂੰਦੀ, ਬਸ ਨੋਰਮਲ ਜੀ, ਮਤਲਬ ਕਿ ਪੱਕ ਜਾਵੇ ਬੇਸਨ, ਫਿਰ ਅਸੀਂ ਕੱਢ ਲਾਂਗੇ ਤੇ ਹੋਰ ਬੂੰਦੀ ਬਣਾ ਲਾਂਗੇ। ਇੱਕ ਸਾਈਡ ਅਸੀਂ ਚਾਸ਼ਨੀ ਬਣਾ ਲਾਂਗੇ। ਇੱਕ ਕੌ ਅੱਧੀ ਕੌਲੀ ਖੰਡ ਦੀ ਲੈਣੀ ਆ ਤੇ ਅੱਧੀ ਕੌਲੀ ਹੀ ਪਾਣੀ ਦੀ ਲੈਣੀ ਆ ਤੇ ਰਝਾ ਲਾਂਗੇ। ਆ ਦੇਖੋ ਜੀ, ਅੱਧੀ ਕੌਲੀ ਖੰਡ ਦੀ ਤੇ ਅੱਧੀ ਕੌਲੀ ਪਾਣੀ ਦੀ, ਤੇ ਇਹਨੂੰ ਰਝਾ ਲੈਂਦੇ ਆ ਪਹਿਲਾਂ। ਤੇ ਆ ਦੇਖੋ ਜੀ, ਬੂੰਦੀ ਸਾਡੀ ਇੱਕਦਮ ਬਣ ਗਈ ਆ। ਦੇਖੋ ਕਿੰਨੀ ਬਰੀਕ ਆ। ਤੇ ਹੁਣ ਸਾਡੀ ਚਾਸ਼ਨੀ ਵੀ ਰਿੱਝਣ ਲੱਗ ਪਈ ਆ ਤੇ ਇਹਦੇ ਵਿੱਚ ਕਲਰ ਪਾ ਲਾਂਗੇ, ਫੂਡ ਕਲਰ, ਤਾਂ ਜੋ ਲੱਡੂਆਂ ਦੇ ਵੀ ਕਲਰ ਬਣ ਜਾਵੇ। ਆਹ ਦੇਖੋ ਜੀ, ਚਾਸ਼ਨੀ ਇੱਕਦਮ ਰਿੱਝ ਗਈ ਹੈ ਸਾਡੀ ਤੇ ਹੁਣ ਅਸੀਂ ਬੂੰਦੀ ਪਾ ਲਾਂਗੇ ਆਪਣੀ।
ਤੇ ਇਹਨੂੰ ਵੀ ਨਾਲ ਰਝਾ ਲਾਂਗੇ ਤੇ ਮਗਜ ਇਹ ਥੋੜ੍ਹੇ ਜਿਹੇ ਪਾ ਲਾਂਗੇ ਕਿ ਮੋਤੀਚੂਰ ਦੇ ਵਿੱਚ ਤੁਹਾਨੂੰ ਪਤਾ ਹੀ ਆ ਕਿ ਬਹੁਤ ਸਵਾਦ ਲੱਗਦੇ ਆ ਮਗਜ। ਲਓ ਜੀ, ਹੁਣ ਅਸੀਂ ਗੈਸ ਦਾ ਫਲੇਮ ਬੰਦ ਕਰ ਦਾਂਗੇ ਤੇ ਠੰਡੇ ਹੋਣ ਤੱਕ ਇੱਦਾਂ ਛੱਡ ਦਾਂਗੇ। ਫਿਰ ਠੰਡੇ ਹੋ ਜਾਊਗੇ ਤੇ ਫਿਰ ਅਸੀਂ ਲੱਡੂ ਵੱਟ ਲਵਾਂਗੇ। ਸਾਡਾ ਮਿਕਸਚਰ ਇੱਕਦਮ ਤਿਆਰ ਹੋ ਗਿਆ। ਹੁਣ ਅਸੀਂ ਲੱਡੂ ਵੱਟ ਲਵਾਂਗੇ। ਆਹ ਦੇਖੋ, ਲੱਡੂਆਂ ਦਾ ਕਲਰ ਵੀ ਬਹੁਤ ਸੋਹਣਾ ਆਇਆ ਹੈ। ਹੁਣ ਅਸੀਂ ਸਾਰੇ ਲੱਡੂ ਵੱਟ ਲਾਂਗੇ। ਇੱਕ ਮਿੰਟ। ਲਓ ਜੀ, ਸਾਡੇ ਬੂੰਦੀ ਚੂਰ ਦੇ ਲੱਡੂ ਤੇ ਬਣ ਕੇ ਇੱਕਦਮ ਤਿਆਰ ਆ। ਤੁਸੀਂ ਵੀ ਈਜ਼ਲੀ ਘਰ 'ਚ ਬਣਾ ਸਕਦੇ ਹੋ। Thank you ਜੀ ਤੁਹਾਡੇ ਸਾਰਿਆਂ ਦਾ ਸਾਨੂੰ ਸਬਸਕ੍ਰਾਈਬ ਕਰਨ ਲਈ। ਸਾਡੇ ਚੈਨਲ ਨੂੰ ਹੋਰ ਸਬਸਕ੍ਰਾਈਬ ਕਰੋ ਜੀ, ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। Thank you ਜੀ ਤੁਹਾਡਾ ਸਾਰਿਆਂ ਦਾ, ਧੰਨਵਾਦ। ਸਤਿ ਸ਼੍ਰੀ ਅਕਾਲ ਜੀ।